ਕੱਲ ਮੋਹਾਲੀ ਕੋਰਟ ਨੇ ਰੇਡ, ਸਰਚ, ਛਾਪੇਮਾਰੀ, ਇਹ ਤਿੰਨ ਸ਼ਬਦਾਂ ਤੇ ਤਾਂ ਕੰਪਲੀਟ ਰੋਕ ਲਾ ਦਿੱਤੀ ਹੈ ਇਸ ਕੇਸ ਦੇ ਵਿੱਚ। ਸੋ ਮੈਂ ਵਿਜੀਲੈਂਸ ਨੂੰ ਪਹਿਲਾਂ ਵੀ ਇਹ ਗੱਲ ਆਉਂਦੇ ਸਾਰ ਕਹੀ ਕਿ ਭਾਈ, ਜਿਹੜੇ ਘਰ ਦੀ ਮਿਣਤੀ ਕਰਨੀ ਚਾਹੁੰਦੇ ਹੋ ਤਾਂ ਘਰ ਹੀ ਕਿਰਾਏ ਤੇ ਹੈ। ਇਹ ਤਾਂ ਉਰੇ ਕਿਉਂਕਿ ਮਜੀਠੀਓਂ ਚੋਣ ਲੜਦੇ ਨੇ, ਇਹ ਘਰ ਉਰੇ ਰੈਂਟ ਤੇ ਲਿਆ ਹੋਇਆ। ਅੰਮ੍ਰਿਤਸਰ, ਮਜੀਠੇ ਤੇ ਦਿੱਲੀ, ਉਹ ਤਿੰਨਾਂ ਦੀ ਵੀਡੀਓਗ੍ਰਾਫੀ ਕੋਰਟ ਦੇ ਵਿੱਚ ਤੁਰੰਤ ਪ੍ਰਭਾਵ ਨਾਲ ਸਬਮਿਟ ਕਰੋ ਤਾਂ ਕਿ ਕੋਰਟ ਦੇਖੇ ਕਿ ਤੁਸੀਂ ਵਾਰੰਟ ਦੀ ਆੜ 'ਚ ਕਰ ਕੀ ਰਹੇ ਹੋ। ਹਾਈ ਕੋਰਟ ਨੇ ਕਿਹਾ, ਡਿਵੀਜ਼ਨ ਬੈਂਚ ਨੇ, ਕਿ ਬਿਕਰਮ ਮਜੀਠੀਏ ਦਾ ਡਰੱਗ ਨਾਲ ਕੋਈ ਲਿੰਕ aam aadmi party ਦੀ ਸਰਕਾਰ ਨਹੀਂ ਸਾਬਤ ਕਰ ਸਕੀ, ਨਾ ਹੀ ਕੋਈ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦਾ ਸਬੂਤ ਹੈ। ਸੁਪਰੀਮ ਕੋਰਟ ਨੇ ਕਸਟਡੀ ਦੇਣ ਤੋਂ ਮਨਾ ਕਰਤਾ। ਇਹ ਕੱਲ ਵਿਧਾਨ ਸਭਾ ਦੇ ਅੰਦਰ ਵੀ ਭਗਵੰਤ ਮਾਨ ਸਾਹਿਬ ਡਰਾਮੇ ਤਾਂ ਬਹੁਤ ਕਰਦੇ ਨੇ, ਇਹਨਾਂ ਨੂੰ ਇਹ ਦਿਖਾਓ ਕਿ ਅਰਵਿੰਦ ਕੇਜਰੀਵਾਲ, ਜਿਹੜਾ ਭਗਵੰਤ ਮਾਨ ਸਾਹਿਬ ਦਾ ਸਿਆਸੀ ਗੁਰੂ ਹੈ, ਇਹ ਅਰਵਿੰਦ ਕੇਜਰੀਵਾਲ ਦੀ ਲਿਖਤੀ ਮਾਫੀ ਹੈ। ਇਹ ਚ ਮੰਨੇ ਅਰਵਿੰਦ ਕੇਜਰੀਵਾਲ ਕਿ ਮੈਂ ਡਰੱਗ ਦੇ ਝੂਠੇ ਤੇ ਗਲਤ ਐਲੀਗੇਸ਼ਨ ਬਿਕਰਮ ਮਜੀਠੀਆ ਤੇ ਲਾਏ ਨੇ, ਜਿਨ੍ਹਾਂ ਦਾ ਕੋਈ ਸਬੂਤ ਨਹੀਂ, ਇਸ ਲਈ ਮੈਂ ਜਨਤਕ ਤੌਰ ਤੇ ਤੁਹਾਡੇ ਤੋਂ ਮਾਫੀ ਮੰਗਦਾ। 5.5 ਮਹੀਨੇ ਪਹਿਲਾਂ ਵੀ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਹੈ। ਪਿੱਲੋ ਪੁੱਲੋ ਤਾਂ ਉਦੋਂ ਨਹੀਂ ਮੰਗੇ, ਨਾ ਸਾਨੂੰ ਲੋੜ ਹੈ। ਚੜ੍ਹਦੀ ਕਲਾ ਦੇ ਵਿੱਚ ਬਿਕਰਮ ਮਜੀਠੀਆ, ਗੁਰੂ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਬਿਕਰਮ ਮਜੀਠੀਆ, ਸਾਨੂੰ ਸਹੂਲਤਾਂ ਦੀ ਲੋੜ ਨਹੀਂ। ਜਿਹੜਾ ਔਰੇਂਜ ਕੈਟਾਗਰੀ ਇਨਮੇਟ ਆ, ਉਹਨੂੰ ਤੁਸੀਂ ਬਾਕੀਆਂ ਨਾਲੋਂ ਅਲੱਗ ਬੈਰਕ 'ਚ ਰੱਖਣਾ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਹਾਈ ਰਿਸਕ ਤੇ ਹੈ। ਹੁਣ ਬਿਕਰਮ ਮਜੀਠੀਆ ਦੀ ਬੈਰਕ ਦੇ ਵਿੱਚ 9 ਬੰਦੇ ਵਾੜ ਦਿੱਤੇ ਗਏ ਨੇ, ਜਿਹੜੇ ਕਿ ਤੁਹਾਨੂੰ ਪਤਾ ਹੈ ਕਿ ਨਾਭਾ ਜੇਲ੍ਹ 'ਚ ਸਾਰੇ ਗੈਂਗਸਟਰ ਨੇ। ਸੋ ਇਹ ਖੇਡਾਂ ਖੇਡ ਕੀ ਰਹੀ ਹੈ ਸਰਕਾਰ? ਸਰਕਾਰ ਦਾ ਨਾ ਤਾਂ ਇਨਵੈਸਟੀਗੇਸ਼ਨ ਤੇ ਧਿਆਨ ਹੈ, ਨਾ ਸਰਕਾਰ ਦਾ ਕਿਸੇ ਹੋਰ ਚੀਜ਼ ਤੇ ਧਿਆਨ ਹੈ। ਧਿਆਨ ਸਾਰਾ ਲਾਇਆ ਹੋਇਆ ਵੀ ਆਹ ਜਿਹੜੀ ਇੱਕ ਮੁੱਛਾਂ ਵਾਲੀ ਫੋਟੋ ਹੈ ਨਾ, ਇਹ ਬਾਹਰ ਨਾ ਆ ਜਾਏ।
ਤੀਸਰੀ ਵਾਰ ਵਿਜੀਲੈਂਸ ਦੀ ਟੀਮ ਅੰਮ੍ਰਿਤਸਰ ਸਥਿਤ ਬਿਕਰਮ ਸਿੰਘ ਮਜੀਠੀਆ ਦੀ ਰਿਹਾਇਸ਼ ਤੇ ਪਹੁੰਚੀ ਹੈ, ਪਰ ਇਸ ਵਾਰ ਮੋਹਾਲੀ ਕੋਰਟ ਦੇ ਆਦੇਸ਼ ਅਨੁਸਾਰ ਸੀਨੀਅਰ ਅਕਾਲੀ ਆਗੂ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਹਾਜ਼ਰੀ ਮੌਜੂਦਗੀ ਦੇ ਵਿੱਚ ਜਿਹੜੀ ਹੈ ਇਹ ਵੈਲਿਊਏਸ਼ਨ ਕੀਤੀ ਗਈ ਹੈ। ਕਲੇਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਕਾਰਵਾਈ ਨੂੰ?
ਦੇਖੋ, ਅੱਜ ਉਰੇ ਮੈਂ ਕੋਰਟ ਦੇ ਆਰਡਰ ਦੇ ਨਾਲ ਆਇਆ, ਕਿਉਂਕਿ ਪਿਛਲੇ 2 ਦਿਨ ਤੋਂ ਲਗਾਤਾਰ ਸਰਕਾਰ ਵੱਲੋਂ, ਇਹਨਾਂ ਦੇ ਮੀਡੀਆ ਸੈੱਲ ਵੱਲੋਂ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਹੈ ਕਿ ਜੀ ਬਿਕਰਮ ਮਜੀਠੀਆ ਦੇ ਹੁਣ ਘਰ ਦੇ ਉੱਤੇ ਰੇਡ ਹੋ ਰਹੀ ਹੈ, ਪਤਾ ਨਹੀਂ ਨਵੇਂ ਤੱਥ ਲੱਭ ਗਏ। ਸੋ ਕੱਲ ਮੋਹਾਲੀ ਕੋਰਟ ਨੇ ਰੇਡ, ਸਰਚ, ਛਾਪੇਮਾਰੀ, ਇਹ ਤਿੰਨ ਸ਼ਬਦਾਂ ਤੇ ਤਾਂ ਕੰਪਲੀਟ ਰੋਕ ਲਾ ਦਿੱਤੀ ਹੈ ਇਸ ਕੇਸ ਦੇ ਵਿੱਚ, ਔਰ ਵਿਜੀਲੈਂਸ ਨੂੰ ਕੱਲਾ ਇਵੈਲੂਏਸ਼ਨ ਕਰਨ ਨੂੰ ਕਿਹਾ, ਮੁਲਾਂਕਣ। ਮੁਲਾਂਕਣ ਕਾਹਦਾ ਹੋਏਗਾ? ਜਿਹੜੀ ਲਿਸਟ ਆਲਰੇਡੀ ਕੋਰਟ ਦੇ ਵਿੱਚ ਹੈ। 25 ਤਰੀਕ ਨੂੰ ਜਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਉਹ ਝੂਠੇ ਮੁਕੱਦਮੇ 'ਚ ਅਰੈਸਟ ਕੀਤਾ, ਤਾਂ ਕੋਰਟ ਦੇ ਵਿੱਚ ਇੱਕ ਫਰਦ ਜਾਮਾ ਤਲਾਸ਼ੀ ਹੈ, ਉਹਦੇ 'ਚ ਕੁਝ ਆਰਟੀਕਲ ਲਿਖੇ ਨੇ। ਉਹ ਆਰਟੀਕਲ ਮੈਂ ਦੱਸ ਦੇਣਾ ਕਿ ਕਿਸ ਤਰੀਕੇ ਦੇ ਆਰਟੀਕਲ ਲਿਖਦੇ ਨੇ। 5 ਸੀਟਰ ਸੋਫਾ, 2 AC, fridge, ਮਾਈਕ੍ਰੋਵੇਵ, ਲੈਪਟਾਪ, ਸੋ ਉਹਨਾਂ ਦੀ ਕੀਮਤ ਅਸੈਸ ਕਰਨ ਦੇ ਲਈ ਵਿਜੀਲੈਂਸ ਉਰੇ ਆਈ ਸੀ।
ਮਤਲਬ ਸਿਰਫ ਚੱਲ ਅਚਲ ਜਾਇਦਾਦ ਦੀ ਕੀਮਤ ਆਂਕਣੀ ਹੈ।
ਕੀਮਤ ਆਂਕਣੀ ਔਰ ਇਹ ਜਿਹੜਾ ਘਰ ਹੈ ਇਹਦੀ ਮਿਣਤੀ ਕਰਨੀ। ਸੋ ਮੈਂ ਵਿਜੀਲੈਂਸ ਨੂੰ ਪਹਿਲਾਂ ਵੀ ਇਹ ਗੱਲ ਆਉਂਦੇ ਸਾਰ ਕਹੀ ਕਿ ਭਾਈ ਜਿਹੜੇ ਘਰ ਦੀ ਮਿਣਤੀ ਕਰਨੀ ਚਾਹੁੰਦੇ ਹੋ ਤਾਂ ਘਰ ਹੀ ਕਿਰਾਏ ਤੇ ਹੈ। ਇਹ ਤਾਂ ਉਰੇ ਕਿਉਂਕਿ ਮਜੀਠੀਓਂ ਚੋਣ ਲੜਦੇ ਨੇ, ਇਹ ਘਰ ਉਰੇ ਰੈਂਟ ਤੇ ਲਿਆ ਹੋਇਆ। ਸੋ ਰੈਂਟ ਵਾਲੀ ਜਿਹੜੀ ਪ੍ਰਾਪਰਟੀ ਆ ਉਹਨੂੰ ਚਾਹੇ ਫੀਤਾ ਇੱਧਰ ਨੂੰ ਮਾਰ ਲਓ, ਇੱਧਰ ਨੂੰ ਮਾਰ ਲਓ, ਉੱਪਰ ਮਾਰ ਲਓ, ਨੀਚੇ ਮਾਰ ਲਓ, ਮੇਰਾ ਡਿਸਪ੍ਰੋਪੋਰਸ਼ਨੇਟ ਐਸੈਟ ਨਹੀਂ, ਮੈਂ ਕਿਰਾਏ ਤੇ ਰਹਿਣਾ। ਕਿਉਂ ਆਪਾਂ ਸਰਕਾਰੀ ਪੈਸੇ ਦਾ, ਸਰਕਾਰੀ ਸਮੇਂ ਦੀ ਬਰਬਾਦੀ ਕਰ ਰਹੇ ਹਾਂ? ਪਰ ਕਿਉਂਕਿ ਵਿਜੀਲੈਂਸ ਦੇ ਆਪਣੇ ਹੱਥ ਕੁਝ ਨਹੀਂ, ਜੋ ਉੱਪਰੋਂ ਸੰਦੇਸ਼ ਆਉਂਦਾ ਉਹਨਾਂ ਨੇ ਉਹਦਾ ਪਾਲਣ ਕਰਨਾ। ਪਰ ਇੱਕ ਗੱਲ ਬਹੁਤ ਸਪਸ਼ਟ ਹੈ ਕਿ ਕੋਰਟ ਨੇ ਇਹ ਜਿਹੜੀ ਇਲੀਗੈਲਿਟੀ ਇਹ ਲੋਕ ਕਮਿਟ ਕਰ ਰਹੇ ਸੀ, ਜਿਹੜਾ ਲਗਾਤਾਰ ਕਿ ਜੀ ਅਸੀਂ ਤਾਂ ਛਾਪੇਮਾਰੀ ਕਰ ਰਹੇ ਹਾਂ ਜੀ, ਸਰਚ ਕਰ ਰਹੇ ਹਾਂ, ਇਹ ਤੇ ਪੂਰਨ ਤੌਰ ਤੇ ਪਾਬੰਦੀ ਹੈ। ਸਿਰਫ ਵੈਲਿਊ ਅਸੈਸ ਹੋ ਸਕਦੀ ਹੈ, ਉਹ ਵੀ ਉਹ ਚੀਜ਼ਾਂ ਦੀ ਜਿਹੜੀਆਂ ਆਲਰੇਡੀ ਕੋਰਟ ਦੇ ਵਿੱਚ ਲਿਸਟ ਦਿੱਤੀ ਹੈ।
ਪਰ ਕਲੇਰ ਸਾਹਿਬ, ਜੋ ਕੱਲ ਵਿਜੀਲੈਂਸ ਨੇ ਇੱਥੇ ਕਾਰਵਾਈ ਕੀਤੀ, ਜੋ ਜਾਂਚ ਪੜਤਾਲ ਕੀਤੀ, ਫਿਰ ਉਹ ਕੀ ਸੀ?
ਉਹ ਕੋਰਟ ਨੇ ਉਹ ਤੇ ਤਾਂ ਹੀ ਪਾਬੰਦੀ ਲਾਈ, ਤਾਂ ਹੀ ਉਹਨੂੰ ਰੋਕਿਆ ਗਿਆ। ਨਹੀਂ ਚੱਲਦੀ ਜਾਂਚ ਨੂੰ ਅਗਰ ਉਹ 'ਚ ਕੋਈ ਇਲੀਗੈਲਿਟੀ ਸੀ, ਕੋਰਟ ਨੇ ਉਹ ਦੇਖ ਕੇ ਸਮਝ ਕੇ ਉਹਦੇ ਤੇ ਰੋਕ ਲਾਈ ਤੇ ਇਹਨਾਂ ਨੂੰ ਕਿਹਾ ਕਿ ਜੋ ਕੁਝ ਤੁਸੀਂ ਕੱਲ ਕੀਤਾ ਤਿੰਨ ਥਾਵਾਂ ਤੇ, ਅੰਮ੍ਰਿਤਸਰ, ਮਜੀਠੇ ਤੇ ਦਿੱਲੀ, ਉਹ ਤਿੰਨਾਂ ਦੀ ਵੀਡੀਓਗ੍ਰਾਫੀ ਕੋਰਟ ਦੇ ਵਿੱਚ ਤੁਰੰਤ ਪ੍ਰਭਾਵ ਨਾਲ ਸਬਮਿਟ ਕਰੋ ਤਾਂ ਕਿ ਕੋਰਟ ਦੇਖੇ ਕਿ ਤੁਸੀਂ ਵਾਰੰਟ ਦੀ ਆੜ 'ਚ ਕਰ ਕੀ ਰਹੇ ਹੋ। ਕਿਉਂਕਿ ਕੱਲੀ ਪਰਮਿਸ਼ਨ ਵੈਲਿਊਏਸ਼ਨ ਦੀ ਹੈ, ਕੋਈ ਨਵੀਂ ਸਰਚ ਨਹੀਂ ਹੋ ਸਕਦੀ, ਕੋਈ ਨਵੀਂ ਉਰੇ ਕਿਸੇ ਤਰੀਕੇ ਦੀ ਰੇਡ ਨਹੀਂ ਹੋ ਸਕਦੀ। ਸੋ ਉਹ ਸਾਰੀ ਚੀਜ਼ਾਂ ਹੁਣ ਕੋਰਟ ਦੇ ਧਿਆਨ ਦੇ ਵਿੱਚ ਨੇ ਤੇ ਕੋਰਟ ਨੂੰ 22 ਤਰੀਕ ਨੂੰ ਦੁਬਾਰਾ ਉਸ ਤੇ ਬਹਿਸ ਹੋਣੀ।
ਇੱਕ ਗੱਲ ਹੋਰ, ਮਾਮਲਾ ਦਰਜ ਕੀਤਾ ਗਿਆ ਆਮਦਨ ਤੋਂ ਵੱਧ ਜਾਇਦਾਦ ਦਾ ਤੇ ਚਰਚਾ ਕੀਤੀ ਜਾਂਦੀ ਨਸ਼ਿਆਂ ਦੇ ਮਾਮਲੇ ਦੀ, ਈਵਨ ਵਿਧਾਨ ਸਭਾ 'ਚ ਵੀ ਜਿਹੜਾ ਇਹੀ ਚਰਚਾ ਕੀਤੀ ਗਈ ਹੈ।
ਦੇਖੋ, ਨਸ਼ੇ ਦੇ ਮਾਮਲੇ ਤੱਕ ਇਹ ਸੁਪਰੀਮ ਕੋਰਟ ਤੱਕ ਹਾਰਿਆ, 4 ਸਾਲ ਤੋਂ ਚਲਾਨ ਨਹੀਂ ਪੇਸ਼ ਹੋ ਰਿਹਾ। ਹਾਈ ਕੋਰਟ ਨੇ ਕਿਹਾ, ਡਿਵੀਜ਼ਨ ਬੈਂਚ ਨੇ, ਕਿ ਬਿਕਰਮ ਮਜੀਠੀਏ ਦਾ ਡਰੱਗ ਨਾਲ ਕੋਈ ਲਿੰਕ aam aadmi party ਦੀ ਸਰਕਾਰ ਨਹੀਂ ਸਾਬਤ ਕਰ ਸਕੀ, ਨਾ ਹੀ ਕੋਈ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦਾ ਸਬੂਤ ਹੈ। ਸੁਪਰੀਮ ਕੋਰਟ ਨੇ ਕਸਟਡੀ ਦੇਣ ਤੋਂ ਮਨਾ ਕਰਤਾ। ਔਰ ਸਭ ਤੋਂ ਉੱਪਰ ਇਹ ਕੱਲ ਵਿਧਾਨ ਸਭਾ ਦੇ ਅੰਦਰ ਵੀ ਭਗਵੰਤ ਮਾਨ ਸਾਹਿਬ ਡਰਾਮੇ ਤਾਂ ਬਹੁਤ ਕਰਦੇ ਨੇ, ਇਹਨਾਂ ਨੂੰ ਇਹ ਦਿਖਾਓ ਕਿ ਅਰਵਿੰਦ ਕੇਜਰੀਵਾਲ ਜਿਹੜਾ ਭਗਵੰਤ ਮਾਨ ਸਾਹਿਬ ਦਾ ਸਿਆਸੀ ਗੁਰੂ ਹੈ, ਇਹ ਅਰਵਿੰਦ ਕੇਜਰੀਵਾਲ ਦੀ ਲਿਖਤੀ ਮਾਫੀ ਹੈ। ਇਹ ਚ ਮੰਨੇ ਅਰਵਿੰਦ ਕੇਜਰੀਵਾਲ ਕਿ ਮੈਂ ਡਰੱਗ ਦੇ ਝੂਠੇ ਤੇ ਗਲਤ ਐਲੀਗੇਸ਼ਨ ਬਿਕਰਮ ਮਜੀਠੀਆ ਤੇ ਲਾਏ ਨੇ, ਜਿਨ੍ਹਾਂ ਦਾ ਕੋਈ ਸਬੂਤ ਨਹੀਂ, ਇਸ ਲਈ ਮੈਂ ਜਨਤਕ ਤੌਰ ਤੇ ਤੁਹਾਡੇ ਤੋਂ ਮਾਫੀ ਮੰਗਦਾ। ਤੇ ਜਾਂ ਤਾਂ ਅਰਵਿੰਦ ਕੇਜਰੀਵਾਲ ਨੂੰ ਭਗਵੰਤ ਮਾਨ ਸਮੇਤ ਸਾਰੇ ਮੰਤਰੀ ਬੇਦਾਵਾ ਦੇਣ, ਉਹਨੂੰ ਲੀਡਰ ਨਾ ਮੰਨਣ। ਤੇ ਜਦੋਂ ਆਪਾਂ ਲੀਡਰ ਹੀ ਮੰਨਦੇ ਆ, ਸਾਨੂੰ ਇਹ ਤਾਂ ਕਹਿੰਦੇ ਨੇ ਕਿ ਸਾਡੇ ਤਾਂ ਮਾਈ ਬਾਪ ਅਰਵਿੰਦ ਕੇਜਰੀਵਾਲ ਹੈ, aam aadmi party ਇਹੀ ਕਹਿੰਦੀ ਹੈ। ਸੋ ਜਦੋਂ ਮਾਈ ਬਾਪ ਨੇ ਲਿਖਤੀ ਮਾਫੀ ਮੰਗ ਲਈ ਤਾਂ ਇਹਨਾਂ ਦੇ ਕੋਲੇ ਨੈਤਿਕ ਅਧਿਕਾਰ ਹੀ ਨਹੀਂ ਰਹਿ ਗਿਆ ਅੱਜ ਇਹ ਝੂਠ ਪ੍ਰਚਾਰ ਕਰਨ ਦਾ। ਇਹ ਜਿਹੜਾ ਕੇਸ ਹੈ ਇਹ ਆਮਦਨ ਤੋਂ ਵੱਧ ਜਾਇਦਾਦ ਦਾ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ, ਜਿਹਦੇ 'ਚ ਐਸੈਟ ਨਹੀਂ ਲੱਭ ਰਿਹਾ। ਤੇ ਹੁਣ ਗੱਲਾਂ ਕੀ ਸ਼ੁਰੂ ਹੋ ਗਈਆਂ ਅਕੇ ਜੀ ਬੀਪੀ ਵੱਧ ਗਿਆ, ਮਤਲਬ ਜਾਇਦਾਦ ਕਾਗਜ਼ਾਂ 'ਚ ਵਧੀ ਨਹੀਂ, ਹੁਣ ਬੀਪੀ ਵਧਾ ਦਿਓ। ਮੁੱਖ ਮੰਤਰੀ ਸਾਹਿਬ, ਬੀਪੀ ਦਾ ਸਰਟੀਫਿਕੇਟ ਜਾਰੀ ਕਰੋ ਜੇਲ੍ਹ ਦਾ, ਕਿਉਂ ਝੂਠ ਬੋਲਦੇ ਆ? ਪਿੱਲੋ ਮੰਗ ਲਿਆ।
5.5 ਮਹੀਨੇ ਪਹਿਲਾਂ ਵੀ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਹੈ। ਪਿੱਲੋ ਪੁੱਲੋ ਤਾਂ ਉਦੋਂ ਨਹੀਂ ਮੰਗੇ, ਨਾ ਸਾਨੂੰ ਲੋੜ ਹੈ। ਚੜ੍ਹਦੀ ਕਲਾ ਦੇ ਵਿੱਚ ਬਿਕਰਮ ਮਜੀਠੀਆ, ਗੁਰੂ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਬਿਕਰਮ ਮਜੀਠੀਆ, ਸਾਨੂੰ ਸਹੂਲਤਾਂ ਦੀ ਲੋੜ ਨਹੀਂ। ਤੁਸੀਂ ਮਾੜਾ ਜਿਹਾ ਆਪਣੇ ਬੀਪੀ ਦਾ ਧਿਆਨ ਕਰੋ, ਕਿਉਂਕਿ ਕਹਿੰਦੇ ਵਿਰੋਧ ਅੰਦਰ ਬਾਹਰ ਬਹੁਤ ਵੱਧ ਗਿਆ। ਬਾਹਰ ਪੰਜਾਬ aam aadmi party ਦੇ ਲੀਡਰਾਂ ਦਾ ਘਿਰਾਓ ਕਰ ਰਿਹਾ, ਮੰਤਰੀਆਂ ਦਾ, ਐਮਐਲਏਆਂ ਦਾ, ਤੇ ਅੰਦਰੋਂ ਵੀ ਕਹਿੰਦੇ ਤੁਹਾਨੂੰ ਹਟਾਉਣ ਦੀ ਪੂਰੀ ਤਿਆਰੀ ਹੈ। ਸਾਰੀ ਐਂਟੀ ਇਨਕੰਬੈਂਸੀ ਮੁੱਖ ਮੰਤਰੀ ਜਿਵੇਂ ਕੈਪਟਨ ਸਾਹਿਬ ਹਟਾਏ ਸੀ, ਉਵੇਂ ਤੁਹਾਡੇ ਗਲ ਪਾ ਕੇ ਤੁਹਾਨੂੰ ਭੇਜਣ ਦੀ ਤਿਆਰੀ ਹੈ। ਸੋ ਆਪ ਦਾ ਧਿਆਨ ਰੱਖੋ, ਬਿਕਰਮ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ।
ਲਾਸਟ ਸਵਾਲ, 25 ਤਰੀਕ ਨੂੰ ਜਿਸ ਦਿਨ ਰੇਡ ਹੋਈ ਹੈ, ਉਸ ਦਿਨ ਤੋਂ ਬਾਅਦ ਬਿਕਰਮ ਮਜੀਠੀਆ ਦੇ ਕਾਫੀ ਜੋ ਨੇੜੇ ਦੇ ਲੀਡਰ ਸਨ, ਸਮਰਥਕ ਸਨ, ਉਹਨਾਂ ਨੂੰ ਥਾਣਿਆਂ 'ਚ ਬੁਲਾਇਆ ਗਿਆ, ਉਹਨਾਂ ਦੇ ਮੋਬਾਈਲ ਅੱਜ ਤੱਕ ਵਾਪਸ ਨਹੀਂ ਕੀਤੇ ਗਏ।
ਦੇਖੋ, ਅਸੀਂ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਇਨ ਟੱਚ। ਜਿਹੜੇ ਲੋਕਾਂ ਨੂੰ ਵੀ ਵਿਜੀਲੈਂਸ ਨੇ ਬੁਲਾਇਆ, ਅਗਰ ਉਹਨਾਂ ਦੇ ਖਿਲਾਫ ਕੋਈ ਵਿਜੀਲੈਂਸ ਕਾਰਵਾਈ ਕਰਦੀ ਹੈ ਤਾਂ ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਡਟ ਕੇ ਉਹਨਾਂ ਦੇ ਨਾਲ ਖੜਾ ਹੈ। ਔਰ ਜਿਹੜੀ ਇਹ ਤੁਸੀਂ ਮੋਬਾਈਲਾਂ ਦੀ ਗੱਲ ਕਰ ਰਹੇ ਹੋ, ਜਲਦੀ ਅਸੀਂ ਐਪਲੀਕੇਸ਼ਨਸ ਲਾ ਕੇ, ਮੈਂ ਉਰੇ ਆਲਰੇਡੀ ਸਾਡੇ ਜਿਹੜੇ ਲੀਗਲ ਸੈੱਲ ਦੇ ਲਾਇਰਸ ਹੈਗੇ ਨੇ ਉਹਨਾਂ ਨੂੰ ਕਹਿ ਦਿੱਤਾ ਗਿਆ ਤੇ ਉਹਨਾਂ ਨੂੰ ਐਪਲੀਕੇਸ਼ਨਸ ਲਾ ਕੇ ਉਹਨਾਂ ਦਾ ਜੋ ਵੀ ਮੋਬਾਈਲ ਹੈ ਕੁਛ ਉਹ ਵਾਪਸ ਦਵਾਵਾਂਗੇ।
ਥਾਣੇ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਨੇ? ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ 8-9 ਹੋਰ ਕ੍ਰਿਮੀਨਲਸ ਦੇ ਨਾਲ ਜਿਹੜਾ ਰੱਖਿਆ ਜਾ ਰਿਹਾ, ਔਰੰਜ ਕੈਟਾਗਰੀ, ਉਹਨਾਂ ਦਾ ਰਾਈਟ ਹੈ, ਉਹ ਨਹੀਂ ਦਿੱਤੇ ਜਾ ਰਹੇ।
ਦੇਖੋ, ਬਿਕਰਮ ਮਜੀਠੀਆ ਇੱਕ ਔਰੇਂਜ ਕੈਟਾਗਰੀ ਦੇ ਜੇਲ੍ਹ ਇਨਮੇਟ ਨੇ। ਔਰੇਂਜ ਕੈਟਾਗਰੀ ਪੰਜਾਬ ਸਰਕਾਰ ਡਿਸਾਈਡ ਕਰਦੀ, ਅਸੀਂ ਤਾਂ ਕਰਦੇ ਨਹੀਂ। ਹੁਣ ਜਦੋਂ ਹਾਈ ਕੋਰਟ ਬਿਕਰਮ ਮਜੀਠੀਆ ਆਪਣੀ ਸੁਰੱਖਿਆ ਨੂੰ ਲੈ ਕੇ ਗਏ ਸੀ, ਜਦੋਂ ਇਹਨਾਂ ਦੀ ਸੁਰੱਖਿਆ ਘਟਾਈ ਸੀ, ਉਦੋਂ ਪੰਜਾਬ ਦੀ ਸਰਕਾਰ ਕਹਿੰਦੀ ਜੀ ਬਿਕਰਮ ਮਜੀਠੀਆ ਨੂੰ ਕੋਈ ਖਤਰਾ ਨਹੀਂ। ਹਾਲਾਂਕਿ ਦੇਸ਼ ਦੀ ਜਿਹੜੀ ਸਭ ਤੋਂ ਪ੍ਰੀਮੀਅਰ ਏਜੰਸੀ ਆਈਬੀ, ਇੰਟੈਲੀਜੈਂਸ ਬਿਊਰੋ, ਉਹ ਤੋਂ ਉੱਪਰ ਕੋਈ ਨਹੀਂ। ਉਹਨਾਂ ਨੇ ਉਦੋਂ ਵੀ ਕਿਹਾ ਸੀ ਕਿ ਬਿਕਰਮ ਮਜੀਠੀਆ ਨੂੰ ਬਹੁਤ ਖਤਰਾ ਹੈ, ਇਹਨਾਂ ਦੀ ਸੁਰੱਖਿਆ ਨਾ ਘਟਾਈ ਜਾਵੇ। ਪੰਜਾਬ ਸਰਕਾਰ ਨੇ ਫੇਰ ਘਟਾਈ। ਜਦੋਂ ਹੁਣ ਕੋਰਟ 'ਚ ਪੇਸ਼ ਕੀਤਾ, ਕੋਰਟ 'ਚ ਅਦਾਲਤਾਂ ਤੇ ਪਰਦੇ ਪਾ ਤੇ ਗੱਡੀ 'ਚ ਕਿਵੇਂ ਲੁਕੋ ਕੇ ਲਿਆਉਂਦੇ ਸੀ ਚੋਰਾਂ ਵਾਂਗੂ, ਹੁਣ ਕਹਿੰਦੇ ਜੀ ਖਤਰਾ ਬਹੁਤ ਹੈ, ਇਹਨਾਂ ਦੀ ਤਾਂ ਜਾਨ ਨੂੰ ਖਤਰਾ ਬਹੁਤ ਹੈ। ਤੇ ਹੁਣ ਜੇਲ੍ਹ ਦੇ ਵਿੱਚ ਜਿਹੜਾ ਔਰੇਂਜ ਕੈਟਾਗਰੀ ਇਨਮੇਟ ਆ, ਉਹਨੂੰ ਤੁਸੀਂ ਬਾਕੀਆਂ ਨਾਲੋਂ ਅਲੱਗ ਬੈਰਕ 'ਚ ਰੱਖਣਾ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਹਾਈ ਰਿਸਕ ਤੇ ਹੈ। ਹੁਣ ਬਿਕਰਮ ਮਜੀਠੀਆ ਦੀ ਬੈਰਕ ਦੇ ਵਿੱਚ 9 ਬੰਦੇ ਵਾੜ ਦਿੱਤੇ ਗਏ ਨੇ, ਜਿਹੜੇ ਕਿ ਤੁਹਾਨੂੰ ਪਤਾ ਹੈ ਕਿ ਨਾਭਾ ਜੇਲ੍ਹ 'ਚ ਸਾਰੇ ਗੈਂਗਸਟਰ ਨੇ। ਸੋ ਇਹ ਖੇਡਾਂ ਖੇਡ ਕੀ ਰਹੀ ਹੈ ਸਰਕਾਰ? ਮੈਂ ਸਰਕਾਰ ਨੂੰ ਸਪਸ਼ਟ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਸੋਚਦੀ ਹੈ ਸਰਕਾਰ ਕਿ ਐਸੀਆਂ ਖੇਡਾਂ ਨਾਲ ਬਿਕਰਮ ਮਜੀਠੀਆ ਦੇ ਇਰਾਦੇ ਡੋਲ ਜਾਣਗੇ, ਬਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ, ਡਟ ਕੇ ਲੜਾਈ ਲੜਾਂਗੇ। ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜਾਈ ਲੜੂਗਾ, ਇਹੋ ਜਿਹੀਆਂ ਗੱਲਾਂ ਤੋਂ ਅਸੀਂ ਨਹੀਂ ਡਰਦੇ।
ਤੁਹਾਨੂੰ ਕੀ ਲੱਗਦਾ, ਪੇਸ਼ੀ ਵੇਲੇ ਇੰਨਾ ਲੁਕੋ ਕੇ ਕਿਉਂ ਲਿਆਂਦਾ ਜਾਂਦਾ, ਐ ਕਿਉਂ ਰੱਖਿਆ ਜਾਂਦਾ ਕਿ ਮੀਡੀਆ ਵੀ ਫੋਟੋ ਨਹੀਂ ਖਿੱਚਣ ਰਹਿੰਦਾ?
ਮੋਂਗਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਰਕਾਰ ਦਾ ਨਾ ਤਾਂ ਇਨਵੈਸਟੀਗੇਸ਼ਨ ਤੇ ਧਿਆਨ ਹੈ, ਨਾ ਸਰਕਾਰ ਦਾ ਕਿਸੇ ਹੋਰ ਚੀਜ਼ ਤੇ ਧਿਆਨ ਹੈ। ਧਿਆਨ ਸਾਰਾ ਲਾਇਆ ਹੋਇਆ ਵੀ ਆਹ ਜਿਹੜੀ ਇੱਕ ਮੁੱਛਾਂ ਵਾਲੀ ਫੋਟੋ ਹੈ ਨਾ, ਇਹ ਬਾਹਰ ਨਾ ਆ ਜਾਏ। ਅਫਸਰਾਂ ਤੇ ਇੰਨਾ ਪ੍ਰੈਸ਼ਰ ਹੈ ਕਿ ਮੁੱਛ ਵਾਲੀ ਫੋਟੋ ਨਹੀਂ ਆਉਣੀ ਚਾਹੀਦੀ, ਉਹਦੇ ਪਿੱਛੇ ਹੀ ਕਰੋੜਾਂ ਰੁਪਈਆ ਤਾਮੇ ਜਾਮੇ ਤੇ ਖਰਚੀ ਜਾਂਦੇ।
ਅਰਸ਼ਦੀਪ ਸਿੰਘ ਕਲੇਰ ਜੋ ਕਿ ਸੀਨੀਅਰ ਅਕਾਲੀ ਆਗੂ ਨੇ, ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੀ ਨੇ, ਤੇ ਇਹਨਾਂ ਨੇ ਦੱਸਿਆ ਕਿ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਵਿਜੀਲੈਂਸ ਦੀ ਰੇਡ ਹੈ, ਸਰਚ ਆਪਰੇਸ਼ਨ ਹੈ, ਅਜਿਹਾ ਕੁਝ ਨਹੀਂ ਹੈ। ਕੋਰਟ ਦੇ ਆਦੇਸ਼ ਅਨੁਸਾਰ ਸਿਰਫ ਵੈਲਿਊਏਸ਼ਨ ਸੀ ਜੋ ਇਹਨਾਂ ਦੀ ਮੌਜੂਦਗੀ ਵਿੱਚ ਕੀਤੀ ਜਾਣੀ ਸੀ। ਜੇਕਰ ਹੋਰ ਵੀ ਕਿਤੇ ਕੀਤੀ ਜਾਂਦੀ ਤਾਂ ਉਸ ਦੇ ਲਈ ਅਰਸ਼ਦੀਪ ਸਿੰਘ ਕਲੇਰ ਨੂੰ ਯਾਨੀ ਕਿ ਸੂਚਿਤ ਕੀਤਾ ਜਾਣਾ ਲਾਜ਼ਮੀ ਹੋਊ। ਔਰ ਇੱਕ ਹੋਰ ਗੱਲ ਕਿ ਬਿਕਰਮ ਸਿੰਘ ਮਜੀਠੀਆ ਬਾਰੇ ਜੋ ਪ੍ਰਚਾਰ ਕੀਤਾ ਜਾ ਰਿਹਾ, ਉਹਨਾਂ ਦਾ ਬਲੱਡ ਪ੍ਰੈਸ਼ਰ ਵਧਿਆ ਜਾਂ ਪਿੱਲੋ ਦੀ ਡਿਮਾਂਡ ਕੀਤੀ ਗਈ ਹੈ, ਅਜਿਹਾ ਕੁਝ ਨਹੀਂ ਹੈ, ਸਿਰਫ ਝੂਠ ਪ੍ਰਚਾਰ ਹੈ, ਕਿਉਂਕਿ ਕੇਸ ਦੇ ਵਿੱਚ ਕੋਈ ਦਮ ਨਹੀਂ ਹੈ, ਇਸ ਲਈ ਅਜਿਹਾ ਪ੍ਰਚਾਰ ਕਰਕੇ ਉਹਨਾਂ ਦੇ ਹੌਸਲਾ ਤੋੜਨ ਦਾ ਯਤਨ ਕੀਤਾ ਜਾ ਰਿਹਾ। ਪਰ ਅਰਸ਼ਦੀਪ ਸਿੰਘ ਕਲੇਰ ਨੇ ਦਾਅਵਾ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ 'ਚ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.